ਦੋਸਤੋ, ਆਹ ਜਿਹੜਾ ਸੋਨਾਲੀਕਾ ਟਰੈਕਟਰ ਤੁਸੀਂ ਵੇਖ ਰਹੇ ਹੋ, ਇਹਦਾ ਨਾ ਪੰਪ ਇਹਨਾਂ ਵੀਰਾਂ ਨੇ ਨਾ ਛੇ ਮਹੀਨੇ ਪਹਿਲਾਂ ਕਰਾਇਆ ਸੀ ਤੇ ਕਹਿੰਦੇ ਵੀ ਫਰ ਫਰ ਜੀ ਕਰਨ ਲੱਗ ਗਿਆ ਤੇ ਤੁਰਦਾ ਹੀ ਨਹੀਂ ਸੀ, ਟਰੈਕਟਰ 'ਚ ਜਾਨ ਹੀ ਨਹੀਂ ਸੀ ਭੋਰਾ। ਫਿਰ ਇਹ ਕਹਿੰਦੇ ਵੀ ਅਸੀਂ ਵੇਖਦੇ ਸੀਗੇ ਇੰਸਟਾਗ੍ਰਾਮ ਤੇ ਬੰਟੀ ਬੌਸ ਦੀਆਂ ਜਿਹੜੀਆਂ ਵੀਡੀਓ, ਤੇ ਇਹ ਉਹਨਾਂ ਕੋਲੋਂ ਆਪਾਂ ਜਿਹੜਾ ਪੰਪ ਕਰਾ ਕੇ ਲੈ ਕੇ ਆਉਣਾ। ਮੈਨੂੰ ਕਹਿੰਦੇ ਵੀਰ ਆਪਾਂ ਚੱਲੀਏ, ਆਪਣੇ ਪਿੰਡ ਦੇ ਹੀ ਇਹ, ਕਹਿੰਦੇ ਆਪਾਂ ਚੱਲੀਏ ਉਹਦੇ ਕੋਲ ਕੁਲਵਿੰਦਰ ਵੀ ਪੰਪ ਕਰਾ ਕੇ ਲਿਆਉਣਾ ਤੇ ਉਹਦੇ ਨਾਲ ਚੱਲ। ਮੈਂ ਕਿਹਾ ਚੱਲ ਠੀਕ ਹੈ, ਜਾਂਦੇ ਹਾਂ। ਅਸੀਂ ਗਏ ਚਲੇ ਬਟਾਲੇ, ਤੇ ਬਟਾਲੇ ਤੋਂ ਕਾਦੀਆਂ ਰੋਡ ਤੇ ਉਹਦਾ ਵੀ ਜਿਹੜਾ ਬਣਾਈ ਹੋਈ ਵਰਕਸ਼ਾਪ ਜਿੱਥੇ ਉਹ ਗਏ ਚਲੇ ਆ। ਵੇਖਦੇ ਤੁਸੀਂ ਵੀਡੀਓ ਵੇਖਦੇ ਹੋਗੇ ਨਾਲ ਨਾਲ। ਤੇ ਬੰਦਾ ਘੈਂਟ ਆ, ਕੰਮ ਤਾਂ ਉਹਨੇ ਘੈਂਟ ਕਰਕੇ ਦਿੱਤਾ ਤੇ ਬੰਦਾ ਵੀ ਬਹੁਤ ਘੈਂਟ ਆ। ਟਰੈਕਟਰ ਉਹਦੇ ਕੋਲੇ ਅੱਠ ਦਸ ਆਏ ਖੜੇ ਸੀਗੇ ਤੇ ਫੋਨ ਬਹੁਤ ਆਉਂਦੇ ਆ ਬਈ ਉਹਨੂੰ ਦੂਰੋਂ ਦੂਰੋਂ। ਵੀਡੀਓ ਵੇਖ ਲਿਓ ਤੁਸੀਂ ਬੰਟੀ ਬੌਸ ਇੰਸਟਾਗ੍ਰਾਮ ਤੇ, ਆਪਾਂ ਆਈਡੀ ਵੀ ਮੈਂਸ਼ਨ ਕਰ ਦਾਂਗੇ। ਫਿਰ ਉਹਦੇ ਕੋਲੋਂ ਪੰਪ ਜਿਹੜਾ ਕਰਾ ਕੇ ਲਿਆਏ ਆ ਤੇ ਬੜੀ ਸੇਵਾ ਕੀਤੀ ਭਰਾ ਨੇ, ਬੜਾ ਨਾਈਸ ਬੰਦਾ ਬਾਈ, ਇੱਜ਼ਤ ਬਹੁਤ ਕੀਤੀ। ਕੰਮ ਤਾਂ ਚੱਲ ਵਧੀਆ ਜਿਹੜਾ ਕਰਨਾ ਸੀ ਕਰਕੇ ਦਿੱਤਾ, ਇੱਜ਼ਤ ਬੜੀ ਵਧੀਆ ਕੀਤੀ ਮੰਨ ਲਓ ਉਹਨੇ ਬਹੁਤ। ਤੇ ਆਪਣੀ ਵੀਡੀਓ ਵੀ ਪਾਈ ਉਹਨੇ ਇੰਸਟਾਗ੍ਰਾਮ ਤੇ ਆਪਦੇ ਤੇ ਆਈਡੀ ਤੇ। ਤੇ ਫਿਰ ਉਹਦੇ ਕੋਲੋਂ ਪੰਪ ਕਰਾ ਕੇ ਲਿਆਏ ਆ।
ਚੱਲ
ਐਂਡ ਤੇ ਹੁਣ ਤੁਸੀਂ ਵੇਖ ਲਓ, ਹੁਣ ਉਹਨਾਂ ਨੇ ਪੰਪ ਜੜਤਾ ਸੀ।
ਬੰਦ ਕਰ ਦੇ। ਨਹੀਂ, ਹੁਣ ਪੰਪ ਆਪਾਂ ਕਰਾ ਕੇ ਲਿਆਏ ਅਰਸ਼, ਤੇ ਹੁਣ ਇਹਦੀ ਆਵਾਜ਼ ਤੇ ਇਹਦਾ ਜ਼ੋਰ ਚਲਾ ਕੇ ਵੇਖਿਆ, ਵਾਹ ਕੇ ਵੇਖਿਆ ਹੈ, ਵਾਹ ਕੇ ਨਹੀਂ ਵੇਖਿਆ।
ਓਕੇ ਰਿਪੋਰਟ ਬਹੁਤ। ਵਾਹ ਕੇ ਨਹੀਂ, ਹਾਲੇ ਨਹੀਂ ਵਾਹ ਕੇ।
ਉਂਝ ਜਿਹੜਾ ਅੱਗੇ ਦਬਦਾ ਸੀ, ਫਰ ਫਰ ਕਰਦਾ ਸੀ।
ਨਹੀਂ, ਉਹ ਚੱਕਰ ਹਟ ਗਿਆ।
ਦੋਸਤੋ, ਉਹਦੇ ਕੋਲ ਇੱਕ ਵੀਰ ਆਇਆ ਵੀ ਬੈਠਾ ਸੀਗਾ ਜਿਹੜਾ ਟਰੈਕਟਰ ਦੇ ਟਰਾਲੀਆਂ ਜਾਂ ਟਰਾਲੇ ਭਰ ਕੇ ਤੇ ਮਿੱਟੀ ਦੇ ਆਹ ਗੇੜੇ ਜੇ ਕੱਢਦੇ ਤੇ ਪੂਰਾ ਉਹਨਾਂ ਦਾ ਮੁਕਾਬਲਾ ਕਰਾਉਂਦੇ ਆ ਉਹ। ਉਹਦੇ 'ਚ ਕਹਿੰਦਾ ਇਕਵੰਜਾ ਹਜ਼ਾਰ ਰੁਪਈਆ ਮੈਂ ਜਿੱਤਿਆ ਤੇ ਇਹਦੇ ਕੋਲੋਂ ਪੰਪ ਕਰਾਇਆ ਸੀ ਤੇ ਟਰੈਕਟਰ ਦਾ ਕੰਮ ਕਰਾਇਆ ਸੀਗਾ। ਕਹਿੰਦਾ ਟਰੈਕਟਰ 'ਚ ਪੂਰੀ ਜਾਨ ਪਾਤੀ ਹੈ ਬੰਟੀ ਨੇ ਤੇ ਘੈਂਟ ਗੱਲਬਾਤ ਆ। ਬਾਕੀ ਤੁਹਾਨੂੰ ਵਧੀਆ ਲੱਗੀ ਵੀਡੀਓ ਆਪਣੀ ਤੇ ਸ਼ੇਅਰ ਜ਼ਰੂਰ ਕਰਿਆ। ਤੇ ਬੰਟੀ ਬੌਸ ਦਾ ਕੰਮ ਕਿਵੇਂ ਲੱਗਿਆ ਇਹ ਤੁਸੀਂ ਇੰਸਟਾਗ੍ਰਾਮ ਤੇ ਆਈਡੀ ਤੇ ਜਾ ਕੇ ਉਹਨਾਂ ਦੇ ਚੈੱਕ ਕਰ ਸਕਦੇ ਹੋ। ਵੀਡੀਓ ਰੋਜ਼ਾਨਾ ਨਵੀਂ ਪਾਉਂਦਾ, ਜਿਹੜੇ ਬੰਦੇ ਦਾ ਕੰਮ ਕਰਕੇ ਦਿੰਦਾ ਉਹ ਟਰੈਕਟਰ ਦਾ ਜੋ ਵੀ ਕੁਝ ਕਰਕੇ ਦਿੰਦਾ ਤੇ ਉਹਦੀ ਵੀਡੀਓ ਜ਼ਰੂਰ ਪਾਉਂਦਾ, ਉਹਦਾ ਰਿਵਿਊ ਜ਼ਰੂਰ ਪਾਉਂਦਾ ਉਹ।
ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਦੀ ਵੀਡੀਓ ਤੇ ਗੱਲ ਕਰਦੇ ਆਂ, ਭਰਾ ਜੀ ਹੁਣੀ ਪਹੁੰਚੇ ਆਪਣੇ ਕੋਲ ਤੇ ਸੋਨਾਲੀਕਾ ਮਿੰਨੀ ਸੱਠ ਦਾ ਪੰਪ ਤੇ ਨੋਇਲਾਂ ਲੈ ਕੇ ਆਏ ਆ ਤੇ ਫੁੱਲ ਪਟਾ ਫੁੱਲ ਜਿਹੜਾ ਵਾ ਪੰਪ ਆਪਾਂ ਮੋਡੀਫਿਕੇਸ਼ਨ ਕਰਕੇ ਦੇਤਾ ਭਰਾਵਾਂ ਨੂੰ। ਠੀਕ ਹੈ ਜੀ, ਤੇ ਪੁੱਛਦੇ ਆ, ਕਰਦੇ ਆ ਗੱਲਬਾਤ, ਯਾਨੀ ਕਿ ਵੀ ਕਿੰਨਾ ਕਿਲੋਮੀਟਰ ਜਿਹੜੀ ਆ ਵਾਟ ਭਰਾਵਾਂ ਨੂੰ ਪੈ ਚੁੱਕੀ ਆ। ਠੀਕ ਹੈ ਜੀ, ਤੇ ਭਾਜੀ ਆਪਾਂ ਨੂੰ ਕਿੰਨਾ ਕਿਲੋਮੀਟਰ ਦੀ ਵਾਟ ਪੈ ਗਈ ਆ?
ਆਪਾਂ ਨੂੰ ਲਗਭਗ ਤਿੰਨ ਸੌ ਕਿਲੋਮੀਟਰ।
ਤਿੰਨ ਸੌ ਕਿਲੋਮੀਟਰ।
ਹਾਂ,
ਠੀਕ ਆ, ਤੇ ਯਾਨੀ ਕਿ ਵੀ ਕਿਹੜਾ ਏਰੀਆ, ਕਿਹੜਾ ਪਿੰਡ ਆਪਣਾ?
ਫਾਜ਼ਿਲਕਾ ਡਿਸਟ੍ਰਿਕਟ।
ਠੀਕ ਆ ਜੀ।
ਹਾਂ, ਫਾਜ਼ਿਲਕਾ ਜ਼ਿਲ੍ਹਾ, ਅਰਨੀਵਾਲਾ ਸ਼ੇਖ ਸੁਭਾਨ ਮੰਡੀ ਕੋਲੇ।
ਠੀਕ ਆ। ਹਾਂਜੀ,
ਹਾਂ, ਕੋਲੇ ਪਿੰਡ ਸਾਡਾ ਜੋ।
ਠੀਕ ਆ ਜੀ। ਤੇ ਯਾਨੀ ਕਿ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਵੀਡੀਓ ਵੇਖਦਿਆਂ ਨੂੰ?
ਵੀਡੀਓ ਵੇਂਦਿਆਂ ਨੂੰ ਮਹੀਨਾ ਡੇਢ ਹੋ ਗਿਆ ਜਿਹੜਾ ਸਾਨੂੰ ਆਹ ਤੇ, ਪਰ ਵੇਂਦੇ ਤਾਂ ਪਹਿਲਾਂ ਦੇ ਆ, ਪਰ ਹੁਣ ਆਹ ਚੀਜ਼ ਦਾ ਜ਼ਿਆਦਾ ਵੀ ਜਦੋਂ ਦਾ ਸਾਨੂੰ ਆਹ ਹੋ ਗਿਆ, ਉਹ ਮਤਲਬ ਤੁਹਾਡੇ ਨਾਲ ਗੱਲਬਾਤ ਕਰਦਿਆਂ ਨੂੰ ਸਾਨੂੰ ਕਾਫੀ ਦਿਨ ਹੋ ਗਏ ਆ ਵੀ ਅਸੀਂ ਕਦੋਂ ਆਈਏ ਜਾਂ ਕਿਵੇਂ ਇਸ ਤਰ੍ਹਾਂ।
ਸਾਲ? ਅੱਛਾ, ਠੀਕ ਆ ਠੀਕ ਆ ਠੀਕ ਠੀਕ ਆ ਠੀਕ ਆ ਠੀਕ ਆ।
ਹਾਂ
ਤੇ ਪੰਪ ਦੇ ਵਿੱਚ ਡੀਜ਼ਲ ਰਲਦਾ ਸੀਗਾ, ਉਹ ਵੀ ਸੈੱਟ ਕਰਤਾ।
ਹਾਂ ਹਾਂ।
ਠੀਕ ਹੈ ਜੀ। ਤੇ ਭਾਜੀ ਉਹਨਾਂ ਦਾ ਖੁਦ ਦਾ ਆਪਣਾ ਚੈਨਲ ਵਾ। ਤੇ ਭਾਜੀ ਆਪਣਾ ਚੈਨਲ ਦਾ ਨਾਂ ਕੀ ਤੁਹਾਡੇ ਦਾ?
Kulwinder Ramgarhia, Ramgarhia channel ਤੇ YouTube ਤੇ ਵੀ kulwinder Ramgarhia, Facebook ਤੇ ਵੀ kulwinder Ramgarhia, Instagram ਤੇ kulwinder Ramgarhia ਦੋ।
Kulwinder Ramgarhia. ਠੀਕ ਆ ਠੀਕ ਆ ਜੀ।
ਹਾਂ
ਤੇ ਯਾਨੀ ਕਿ ਵੀ ਭਾਜੀ ਹੁਣੇ ਜਦੋਂ ਆਪਾਂ ਪੰਪ ਫਿੱਟ ਕਰ ਰਹੇ ਸੀਗੇ, ਉਹ ਸਾਰੀ ਵੀਡੀਓ ਭਾਜੀ ਉਹਨਾਂ ਨੇ ਬਣਾਈ ਆ, ਤੇ ਤੁਹਾਨੂੰ ਭਾਜੀ ਉਹਨਾਂ ਦੇ ਚੈਨਲ ਤੇ ਵੀ ਵੀਡੀਓ ਜਿਹੜੀ ਆ ਅਪਲੋਡ ਕਰਨ ਨੂੰ ਵੇਖਣ ਨੂੰ ਮਿਲੂਗੀ ਵੀ ਕਿਸ ਤਰ੍ਹਾਂ ਪੰਪ ਫਿੱਟ ਕੀਤਾ ਵਾ ਤੇ ਕਿਸ ਤਰ੍ਹਾਂ ਜਾ ਕੇ ਟਰੈਕਟਰ ਚੱਲਣ ਡਿਆ ਵਾ, ਤੁਹਾਨੂੰ ਸਾਰੀ ਜਿਹੜੀ ਆ ਵੀਡੀਓ ਵੇਖਣ ਨੂੰ ਮਿਲੂਗੀ।
ਹਾਂ ਹਾਂ
ਇਸ ਤਰ੍ਹਾਂ ਹੀ ਆ ਭਾਜੀ?
ਹਾਂ ਹਾਂ। ਆ ਹੁਣ ਮੰਨ ਲਓ ਅਸੀਂ ਲੈ ਕੇ ਜਾਵਾਂਗੇ ਤੇ ਜਾ ਕੇ ਇਹਨੂੰ ਫਿੱਟ ਕਰਕੇ ਫਿਰ ਟਰੈਕਟਰ ਚਲਾ ਕੇ ਜਿਹੜੀ ਉਹਦੀ ਟਰਾਈ ਹੈ ਤੇ ਜਿਹੜੀ ਉਹਦੀ ਵੀਡੀਓ ਜ਼ਰੂਰ ਪਾਵਾਂਗੇ ਆਪਾਂ।
ਹਾਂਜੀ ਹਾਂਜੀ,
ਹਾਂ, ਵੀ ਨਾਲ ਅਟੈਚ ਕਰਾਂਗੇ ਆਪਾਂ।
ਜ਼ਰੂਰ ਪਾਉਣਗੇ, ਯਾਨੀ ਕਿ ਨਾਲ ਅਟੈਚ ਕਰਕੇ ਤੇ ਵੀਡੀਓ ਜ਼ਰੂਰ ਪਾਉਣਗੇ ਭਾਜੀ ਹੁਣੀ ਕੱਲ, ਤੇ ਤੁਹਾਨੂੰ ਕੱਲ ਜਿਹੜੀ ਆ ਵੀਡੀਓ ਜ਼ਰੂਰ ਵੇਖਣ ਨੂੰ ਮਿਲੂਗੀ।
ਹਾਂ
ਠੀਕ ਹੈ ਜੀ।
ਹਾਂ, ਉਹ ਉਹ ਬੈਠਾ ਭਰਾ ਆਪਣਾ, ਹਾਂ, ਜਿਨ੍ਹਾਂ ਦਾ ਟਰੈਕਟਰ ਆ।
ਜਿਨ੍ਹਾਂ ਦਾ ਟਰੈਕਟਰ ਵਾ।
ਹਾਂ, ਆਪਾਂ ਨਾਲ ਆਏ ਆ ਵੀ ਸਪੋਰਟ ਤੇ ਜਮਾਂ।
ਹਾਂਜੀ ਹਾਂਜੀ,
ਠੀਕ ਹੈ ਜੀ।
ਠੀਕ ਆ ਠੀਕ ਆ ਠੀਕ ਆ।
ਹਾਂ, ਆਪਣੀ ਵੀਡੀਓ ਆਪਣੇ ਚੈਨਲ ਤੇ ਸ਼ੇਅਰ ਕਰਕੇ ਇਹਦੇ ਕੋਲੇ ਕੋਈ ਆਵੇਗਾ ਤਾਂ ਮੰਨ ਲਓ ਲੈਸ, ਹਾਂ ਹਾਂ, ਲੈਸ ਕਰਕੇ ਬਾਈ ਤੁਹਾਨੂੰ ਕਰੂਗਾ।
ਪੰਜ ਸੌ ਰੁਪਏ ਪੰਜ ਸੌ ਰੁਪਏ ਦਾ ਮਾਣ ਤਾਣ ਕੀਤਾ ਜਾਏਗਾ।
ਠੀਕ ਹੈ ਜੀ ਕੰਮ।
ਠੀਕ ਆ ਭਾਜੀ, thank you ਜੀ।
ਹਾਂ, ਬਾਕੀ ਕੰਮ ਬਾਈ ਸਿਰਾ ਓਕੇ ਆ, ਨਜ਼ਾਰਾ ਆ।
ਠੀਕ ਆ ਜੀ।
ਜਾ ਕੇ ਉਸ ਤੋਂ ਬਾਅਦ ਆਪਾਂ ਜਿਹੜਾ ਇਹਦਾ ਰਿਜ਼ਲਟ ਆ ਉਹ ਤੁਹਾਨੂੰ ਆਪਾਂ ਦਿਖਾ ਦਾਂਗੇ ਜ਼ਰੂਰ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂ ਹਾਂ
ਫੁੱਟ ਫੁੱਟ ਲਾੜ ਕੱਢੇਗਾ ਜੀ, ਪੂਰੀ ਫੁੱਲ ਗਾਰੰਟੀ ਆ, ਓਕੇ ਰਿਪੋਰਟਾਂ, ਯਾਨੀ ਕਿ ਵੀ ਤੁਹਾਨੂੰ ਵੀਡੀਓ ਜਿਹੜੀ ਆ ਵੇਖਣ ਨੂੰ ਮਿਲ ਜੂਗੀ ਕੱਲ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ।
ਦੋਸਤੋ ਦੋਸਤੋ ਇਹ ਨਾ ਪਹਿਲਾਂ ਛੇ ਮਹੀਨੇ ਕਰਾਇਆ ਸੀਗਾ ਆਪਾਂ ਵੀ ਇਹਨੂੰ ਪੰਪ ਨੂੰ ਕਰਾਇਆ ਸੀ, ਹਾਂ ਓਰੀਜਨਲ, ਤੇ ਇਹ ਛੇ ਮਹੀਨੇ ਕੱਢਿਆ ਹਨਾ। ਹਾਂ, ਬਸ ਛੇ ਮਹੀਨੇ ਕੱਢਿਆ, ਉਸ ਤੋਂ ਬਾਅਦ ਇਹ ਹਾਲ ਸਾਡਾ ਹੋ ਗਿਆ, ਤਾਂ ਇਸ ਕਰਕੇ ਲੈ ਕੇ ਆਏ।
ਠੀਕ ਆ, ਠੀਕ, ਛੇ ਮਹੀਨੇ। ਠੀਕ ਆ ਜੀ, ਠੀਕ ਆ,
ਹੁਣ ਅਸੀਂ ਜਾ ਕੇ ਇਹਨੂੰ ਫਿੱਟ ਕਰਦੇ ਹਾਂ ਤੇ ਫਿਰ ਇਹਦਾ ਰਿਜ਼ਲਟ ਜਿਹੜਾ ਆਊਗਾ ਤੁਹਾਡੇ ਸਾਹਮਣੇ, ਉਹ ਤੁਹਾਨੂੰ ਦਿਖਾ ਦਿੰਦੇ ਹਾਂ।
ਠੀਕ ਆ ਭਾਜੀ, thank you ਜੀ।
ਹਾਂ।
ਲਵ you ਸਾਰੇ ਕਿਸਾਨ ਭਰਾਵਾਂ ਨੂੰ, ਜਿੰਨੇ ਵੀ ਕਿਸਾਨ ਭਰਾ ਆਪਣੇ ਕੋਲ ਪਹੁੰਚਦੇ ਆ ਤੇ ਕੰਮ ਮੋਡੀਫਾਈ ਯਾਨੀ ਕੋ ਪੰਪ ਕਰਾਉਂਦੇ ਆ ਤੇ ਕਰਵਾਓ, ਕੋਈ ਚੱਕਰ ਨਹੀਂ ਆ। ਭਰਾ ਜੀ ਬੈਠੇ ਆ, ਆਏ ਆ ਤੇ ਕੈਮਰਾ ਮਾਰ ਦਿਓ। ਸੋਨਾਲੀਕਾ ਸੱਠ ਜਿਹੜਾ ਵਾ ਟਰੈਕਟਰ ਚੱਲਣ ਡਿਆ ਜਿਹੜਾ ਵਾ ਆਪਣੇ ਟੋਜਲ ਮੁਕਾਬਲੇ ਦੇ ਟਰਾਲੀ ਦੇ, ਤੇ ਭਰਾ ਹੁਣੀ ਪਹੁੰਚੇ ਆਪਣੇ ਕੋਲ, ਯਾਨੀ ਕਿ ਵੀ ਉਦਾਂ ਹੀ ਵੈਸੇ ਹੀ ਸਾਨੂੰ ਮਿਲਣ ਆਏ ਆ। ਓਕੇ ਜੀ, ਲਵ you.